ਕਿ ਬਹੁਤੇ ਲੋਕੀ ਸਾਨੂੰ ਇਹ ਸਮਝਾਉਂਦੇ ਨੇ ਕਿ ਉਸ ਵੇਲੇ ਵੰਡ ਧਰਮ ਦੇ ਅਧਾਰ 'ਤੇ ਹੋਈ। ਠੀਕ। ਜਦੋਂ ਆਪਾਂ ਦੇਖਾਂਗੇ ਤਾਂ ਮੈਨੂੰ ਸਮਝ ਇਹ ਪੈਂਦਾ ਕਿ ਇਹ ਧਰਮ ਸ਼- ਦੀ ਥਾਂ 'ਤੇ ਲਿਪੀ ਬੋਲੀ ਦੇ ਅਧਾਰ 'ਤੇ ਹੋਈ ਵੰਡ।
ਹੂੰ
ਜਿੱਦੇ ਅੰਗਰੇਜ਼ਾਂ ਨੇ ਜਾਣਾ ਸੀ, ਠੀਕ, ਉਹਨਾਂ ਨੂੰ ਪਤਾ ਸੀ ਉਹਨਾਂ ਦੇ ਜਾਣ ਤੋਂ ਬਾਅਦ ਇੱਥੇ ਕੌਣ ਕੌਣ ਰਾਜ ਦੇ ਦਾਅਵੇਦਾਰ ਨੇ। ਮੁਸਲਮਾਨ ਸਨ, ਠੀਕ, ਮਰਾਠੇ ਸਨ, ਸਿੱਖ ਸਨ, ਵੱਡੀਆਂ ਤਾਕਤਾਂ ਰਾਜਪੂਤ ਸਨ।
ਹੂੰ
ਠੀਕ, ਤਾਂ ਕਿਹਦੇ ਹੱਥ ਰਾਜ ਦੀ ਬਾਗਡੋਰ ਦੇ ਕੇ ਜਾਣ ਅਗਲੇ, ਇਹ ਗੱਲ ਤੈਅ ਕਰਨ ਵਾਸਤੇ ਇੱਥੇ ਜੰਗ ਹੋਈ ਅਸਲੋਂ ਕਿ ਅੰਗਰੇਜ਼ਾਂ ਨੇ ਉਹ ਬੰਗਾਲ 'ਚ ਲੋਕਾਂ ਨੂੰ ਕਿਹਾ ਬੰਗਾਲੀ 'ਚ ਪੜ੍ਹੋ ਪੜ੍ਹਾਓ, ਲੋਕਾਂ ਨੂੰ ਸਾਥ ਦਿੱਤਾ, ਹਲੂਣਾ ਦਿੱਤਾ। ਉੱਥੋਂ ਤੁਰ ਕੇ ਸਿੰਧ ਤੱਕ ਆਏ, ਸਿੰਧੀਆਂ ਨੂੰ ਕਿਹਾ ਆਪ ਦੀ ਲਿਪੀ ਬਣਾਓ, ਹਲੂਣਾ ਦਿੱ ਸ਼ਾਬਾਸ਼ ਦਿੱਤੀ। ਸਿਰਫ ਸਾਡਾ ਵਾਰੀ ਇਹ ਕੰਮ ਸੀ ਕਿ ਸਾਡੀ ਲਿਪੀ ਬੰਦ ਕਰਤੀ ਉਹਨਾਂ ਨੇ ਪੜ੍ਹਾਉਣ ਤੋਂ, ਸਾਡੀ ਬੋਲੀ ਬੰਦ ਕੀਤੀ ਪੜ੍ਹਾਉਣ ਤੋਂ। ਜਿੱਦਣ ਉਹਨਾਂ ਨੇ ਕੰਮ ਸ਼ੁਰੂ ਕੀਤਾ ਅਠਾਰਾਂ ਸੌ ਪੰਜਾਹ 'ਚ ਹੀ
ਅੰਗਰੇਜ਼ ਰਾਜ ਵੇਲੇ ਹੂੰ ਹੂੰ
ਅੰਗਰੇਜ਼ਾਂ ਨੇ, ਉਹਨਾਂ ਨੇ ਉਦੋਂ ਹੀ ਤੈਅ ਕਰ ਲਿਆ ਸੀ ਕਿ ਉਹਨਾਂ ਨੇ ਸਾਡੇ ਨਾਲ ਕੀ ਕਰਨਾ ਹੈ।
ਵਿਤਕਰਾ ਹੋਣਾ ਚਾਲੂ ਹੋ ਗਿਆ।
ਨਹੀਂ, ਵਿਤਕਰਾ ਨਹੀਂ ਹੁੰਦਾ ਜੀ, ਇਹ ਜੰਗ ਆ ਮਹਾਰਾਜ।
ਅੱਛਾ, ਉਹਨੂੰ ਜੰਗ ਮੰਨਦੇ ਹੋ ਤੁਸੀਂ?
ਨਹੀਂ, ਉਹੀ ਹੀ ਤਾਂ ਜੰਗ ਹੈ।